ਸਤਿ ਸ੍ਰੀ ਅਕਾਲ ਜੀ। ਅਸੀਂ ਜਲੰਧਰ ਦਿਹਾਤੀ ਪੁਲਿਸ ਵੱਲੋਂ ARV team 112 Goraya Romeo 8, ਮਾਨਯੋਗ DC ਸਾਹਿਬ ਜਲੰਧਰ ਤੇ ਮਾਨਯੋਗ SSP ਜਲੰਧਰ ਦਿਹਾਤੀ ਸ਼੍ਰੀ ਰਵਿੰਦਰ ਸਿੰਘ ਜੀ ਵਿਰਕ ਜੀ ਦੀ ਰਹਿਨੁਮਾਈ ਹੇਠ ਵੇ ਅੱਜ ਡਰਾਈਵ ਚਲਾਈ ਗਈ, ਜਿਸ ਵਿੱਚ ਕਿ ਸਕੂਲ ਬੱਸਿਸ ਨੂੰ ਰੋਕ ਕੇ ਚੈੱਕ ਕੀਤਾ ਗਿਆ ਤੇ ਉਹਨਾਂ ਦੇ ਡਰਾਈਵਰ ਵੀਰਾਂ ਨੂੰ ਸਮਝਾਇਆ ਗਿਆ ਜੋ ਕਮੀਆਂ ਸੀ ਉਹਨਾਂ ਦੇ ਵਿੱਚ। ਜਿਸ ਤਰ੍ਹਾਂ ਕਿ ਮਾਨਯੋਗ ਸੁਪਰੀਮ ਕੋਰਟ ਵੱਲੋਂ ਹਦਾਇਤਾਂ ਨੇ ਕਿ ਸੇਫ ਸਕੂਲ ਵਾਹਨ ਯੋਜਨਾ ਨੂੰ ਫਾਲੋ ਕੀਤਾ ਜਾਵੇ, ਉਹਦੇ ਵਿੱਚ ਜਿਹੜਾ ਡਰਾਈਵਰ ਵੀਰ ਹੋਏਗਾ, ਉਹਦੇ ਗਲ ਵਿੱਚ ਆਇਡੈਂਟੀਟੀ ਕਾਰਡ ਹੋਏਗਾ, ਯੂਨੀਫਾਰਮ ਪਾਈ ਹੋਏਗੀ। ਅਗਰ ਉਸ ਦੀ ਬੱਸ ਵਿੱਚ ਇੱਕ ਵੀ ਲੜਕੀ ਜਾਂ ਇੱਕ ਬੱਚੀ ਵੀ ਸਫ਼ਰ ਕਰ ਰਹੀ ਹੈ ਤਾਂ ਲੇਡੀ ਅਟੈਂਡੈਂਟ ਜ਼ਰੂਰ ਹੋਏਗੀ ਉਹਦੇ ਵਿੱਚ। ਸੈਕੰਡਲੀ, ਉਹਦੇ ਸਪੀਡ ਗਵਰਨਰ ਲੱਗਾ ਹੋਏਗਾ, ਦੋ ਕੈਮਰਾ ਚੱਲਦੇ ਹੋਣਗੇ, ਉਹਦੇ ਵਿੱਚ ਫਸਟ ਏਡ ਬਾਕਸ ਹੋਏਗਾ, ਨੈਕਸਟ ਫਾਇਰ ਐਕਸਟਿੰਗੁਇਸ਼ਰ ਹੋਏਗਾ। ਤੇ ਬੱਸ ਤੋਂ ਜਦੋਂ ਬੱਚੇ ਨੂੰ ਉਤਾਰਨਾ ਤੇ ਉਦੋਂ ਹੈਲਪਰਾਂ ਨੂੰ ਦੱਸਿਆ ਗਿਆ ਵੀ ਜਿਸ ਤਰ੍ਹਾਂ ਉੱਤਰ ਪਕੜ ਕੇ ਉਹਨਾਂ ਨੂੰ ਉਤਾਰਨਾ, ਕਿਉਂਕਿ ਸਾਡੀ ਨਿੱਕੀ ਜਿਹੀ ਗਲਤੀ ਕਰਕੇ ਹਾਦਸਾ ਹੋ ਜਾਂਦਾ, ਹਾਦਸੇ ਦੇ ਵਿੱਚ ਕਿਸੇ ਬੱਚੇ ਦੀ ਜਾਨ ਚਲ ਜਾਵੇ ਤੇ ਉਹ ਕਦੇ ਵੀ ਜਿਹੜੀ ਹੈ ਪੂਰੀ ਨਹੀਂ ਹੋ ਸਕਦੀ। ਸਾਡੀ ਸੋਸ਼ਲ ਮੀਡੀਆ ਦੇ ਰਾਹੀਂ ਪੇਰੈਂਟਸ ਨੂੰ ਅਪੀਲ ਆ ਕਿ ਆਓ ਸਾਰੇ ਆਪਾਂ ਰਲ ਕੇ ਹੰਭਲਾ ਮਾਰੀਏ ਤੇ ਕਿਸੇ ਵੀ ਬੱਚੇ ਨੂੰ, ਅੰਡਰ ਏਜ ਨੂੰ ਜਿਹੜਾ ਆ without helmet and without licence ਘਰੋਂ ਨਾ ਨਿਕਲਣ ਦਈਏ, ਕਿਉਂਕਿ ਅੰਡਰ ਏਜ ਬੱਚੇ ਜਿਨ੍ਹਾਂ ਕੋਲ ਲਾਇਸੈਂਸ ਨਹੀਂ ਹੁੰਦਾ, ਉਹਨਾਂ ਨੂੰ ਡਰਾਈਵਿੰਗ ਕਰਨੀ ਨਹੀਂ ਆਉਂਦੀ, ਜੋ ਕਿ ਹਾਦਸੇ ਦੇ ਕਾਰਨ ਬਣਦੇ ਨੇ ਕਈ ਵਾਰ, ਜਿਹਦੇ ਵਿੱਚ ਡੈਥ ਵੀ ਹੋ ਜਾਂਦੀ ਹੈ। ਅਗਰ ਸਾਡਾ ਹੈਲਮਟ ਪਾਇਆ ਹੋਏਗਾ, ਸਾਡੇ ਹੈਡ ਇੰਜਰੀ ਤੋਂ ਬਚਾਅ ਹੋ ਜਾਂਦਾ। ਜਦੋਂ ਅਸੀਂ ਫੋਰ ਵੀਲਰ ਚਲਾਉਂਦੇ, ਸਾਨੂੰ ਸੀਟ ਬੈਲਟ ਲਗਾ ਕੇ ਰੱਖਣੀ ਚਾਹੀਦੀ ਹੈ, ਤਾਂ ਕਿ ਖੁਦਾ ਨਾ ਖਾਸਤਾ ਕਿਤੇ ਰੋਡ ਐਕਸੀਡੈਂਟ ਹੋ ਜਾਵੇ, ਉਹਦੇ ਵਿੱਚ ਸਾਡਾ ਸੀਟ ਬੈਲਟ ਜਿਹੜਾ ਸਾਨੂੰ ਬਚਾਅ ਕਰਦੀ ਹੈ। ਜਿਹੜੇ ਬੱਚੇ ਅੰਡਰ ਏਜ ਸੀਗੇ, ਉਹਨਾਂ ਰੋਕ ਕੇ ਉਹਨਾਂ ਦਾ scooter, motorcycle, vehicle, two wheeler impound ਕੀਤੇ ਗਏ ਤੇ ਜਿਹੜੀਆਂ ਬੱਸਾਂ ਦੇ, ਸਕੂਲ ਬੱਸਿਸ ਦੇ ਵਿੱਚ ਊਣਤਾਈਆਂ ਪਾਈਆਂ ਗਈਆਂ, ਉਹਦੇ ਅਫੈਂਸ ਦੇ ਅਕੋਰਡਿੰਗ ਉਹਨਾਂ ਦੇ ਚਲਾਨ ਕੀਤੇ ਗਏ ਤੇ ਉਹਨਾਂ ਨੂੰ ਅੱਗੇ ਤੋਂ ਅਵੇਅਰ ਕਰਕੇ, ਅਗਾਹ ਕਰਕੇ ਭੇਜਿਆ ਗਿਆ। Thank you.